ਕਰਦੇ ਹਾਂ ਖਬਰ ਹੈ ਫਿਰੋਜ਼ਪੁਰ ਤੋਂ। ਫਿਰੋਜ਼ਪੁਰ ਦੇ ਪਿੰਡ ਕੜਮਾ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ। ਘਰ ਦੇ ਵਿੱਚ ਪਏ ਪੋਟਾਸ਼ ਦੇ ਵਿੱਚ ਜ਼ੋਰਦਾਰ ਧਮਾਕਾ ਹੋਇਆ। ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ ਪਤੀ ਪਤਨੀ। ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਘਰ ਦੇ ਦੋ ਕਮਰਿਆਂ ਦੀਆਂ ਛੱਤਾਂ ਉੱਡ ਗਈਆਂ। ਖੈਰ ਮੌਕੇ ਤੇ ਪੁਲਿਸ ਵੀ ਪਹੁੰਚ ਗਈ ਹੈ। ਫਿਰੋਜ਼ਪੁਰ ਦੇ ਵਿੱਚ ਮਮਦੋਟ ਦਾ ਪਿੰਡ ਹੈ ਕੜਮਾ ਔਰ ਕੜਮਾ ਪਿੰਡ ਦੇ ਵਿੱਚ ਇਹ ਘਟਨਾ ਵਾਪਰੀ ਹੈ। ਉੱਥੇ ਪੋਟਾਸ਼ ਸੀ, ਉਸ ਦੇ ਵਿੱਚ ਜ਼ੋਰਦਾਰ ਧਮਾਕਾ ਹੋਇਆ ਹੈ। ਫਿਰੋਜ਼ਪੁਰ ਸਰਹੱਦੀ ਜ਼ਿਲ੍ਹਾ ਹੈ। ਹਾਲਾਂਕਿ ਉੱਥੇ ਪੋਟਾਸ਼ ਇੰਨੀ ਮਾਤਰਾ ਦੇ ਵਿੱਚ ਕਿਉਂ ਰੱਖੀ ਗਈ ਸੀ, ਗੱਲ ਤਾਂ ਬਹੁਤ ਕਲੀਅਰ ਹੈ ਕਿ ਜੇਕਰ ਧਮਾਕਾ ਹੋਇਆ ਤਾਂ ਫਿਰ ਪੋਟਾਸ਼ ਠੀਕ ਠਾਕ ਕੁਆਂਟੀਟੀ ਦੇ ਵਿੱਚ ਹੋਏਗੀ। ਆਖਿਰ ਇੰਨੀ ਜ਼ਿਆਦਾ ਕੁਆਂਟੀਟੀ ਦੇ ਵਿੱਚ ਉੱਥੇ ਕਿਉਂ ਸੀ ਔਰ ਕੀ ਕੀਤਾ ਜਾ ਰਿਹਾ ਸੀ ਪੋਟਾਸ਼ ਦੇ ਨਾਲ, ਇਹ ਇੱਕ ਵੱਡਾ ਸਵਾਲ ਜ਼ਰੂਰ ਹੈ। ਗੰਭੀਰ ਰੂਪ ਦੇ ਵਿੱਚ ਪਤੀ ਪਤਨੀ ਜ਼ਖਮੀ ਹੋਏ ਨੇ ਔਰ ਉਹਨਾਂ ਨੂੰ ਹਸਪੀਟਲਾਈਜ਼ ਕਰਵਾ ਦਿੱਤਾ ਗਿਆ, ਹਸਪਤਾਲ 'ਚ ਦਾਖਲ ਕਰਵਾ ਦਿੱਤਾ ਗਿਆ ਔਰ ਇੰਨਾ ਜ਼ਿਆਦਾ ਨੁਕਸਾਨ ਹੋਇਆ ਕਿ ਦੋ ਛੱਤਾਂ ਉੱਡ ਗਈਆਂ। ਰੁਖ ਕਰਦੇ ਹਾਂ ਫਿਰੋਜ਼ਪੁਰ ਤੋਂ, ਸਾਡੇ ਸਹਿਯੋਗੀ ਮਨਦੀਪ ਕੁਮਾਰ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਜੁੜ ਰਹੇ ਨੇ। ਮਨਦੀਪ, ਕੀ ਕੁਝ ਤੁਹਾਡੇ ਕੋਲ ਜਾਣਕਾਰੀ, ਇਹ ਐਗਜ਼ੈਕਟਲੀ ਹੋਇਆ ਕੀ ਹੈ? ਪੋਟਾਸ਼ ਉੱਥੇ ਕਿੰਨੀ ਕੁਆਂਟੀਟੀ ਸੀ, ਕੀ ਹੋਇਆ ਉੱਥੇ?
ਆ ਬਿਲਕੁਲ ਗੌਰਵ, ਜੇ ਗੱਲ ਕਰੀਏ ਤੇ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਕੜਮਾ ਦੀ ਘਟਨਾ ਹੈ, ਜਿੱਥੇ ਇੱਕ ਦੁਕਾਨਦਾਰ ਨੇ ਆਪਣੇ ਘਰ ਦੇ ਵਿੱਚ ਪੋਟਾਸ਼ ਤੇ ਕੁਝ ਪਟਾਕੇ ਰੱਖੇ ਹੋਏ ਸੀ ਔਰ ਇਹ ਉਹ ਪੋਟਾਸ਼ ਹੈ ਜਿਹੜੇ ਆਮ ਪਿੰਡਾਂ ਦੇ ਵਿੱਚ ਹੁਣ ਨੌਜਵਾਨ ਜਾਂ ਜਿਹੜੇ ਬੱਚੇ ਨੇ ਉਹ ਲੋਹੇ ਦੀਆਂ ਜਿਹੜੀਆਂ ਬੰਦੂਕਾਂ ਬਣਾ ਕੇ ਉਸ ਦੇ ਵਿੱਚ ਪੋਟਾਸ਼ ਭਰਦੇ ਆ ਔਰ ਉਸ ਨੂੰ ਜ਼ੋਰ ਦੀ ਖੜਕਾਉਣ ਤੋਂ ਬਾਅਦ ਇੱਕ ਧਮਾਕਾ ਹੁੰਦਾ ਹੈ। ਇਹ ਉਸ ਪਟਾਕੇ ਨੂੰ ਚਲਾਉਣ ਦੇ ਲਈ ਪੋਟਾਸ਼ ਜਿਹੜੀ ਹੈ ਰੱਖੀ ਗਈ ਸੀ ਔਰ ਇਹ ਪੋਟਾਸ਼ ਜਿਹੜੀ ਇੱਕਦਮ ਫਟੀ ਹੈ ਔਰ ਫਟਣ ਦੇ ਨਾਲ ਇੰਨਾ ਜ਼ਬਰਦਸਤ ਧਮਾਕਾ ਹੋਇਆ ਕਿ ਘਰ ਦੀਆਂ ਜਿਹੜੀਆਂ ਛੱਤਾਂ ਜਿਹੜੀਆਂ ਉਹ ਉੱਡ ਗਈਆਂ ਔਰ ਘਰ ਦੇ ਵਿੱਚ ਪਿਆ ਹੋਇਆ ਫਰਿੱਜ ਤੇ ਟੀਵੀ ਤੇ ਸਾਰਾ ਸਮਾਨ ਜਿਹੜਾ ਉਹ ਵੀ ਜਿਹੜਾ ਟੁੱਟ ਭੱਜ ਗਿਆ ਔਰ ਕਾਫੀ ਸੜ ਕੇ ਜਿਹੜਾ ਰਾਖ ਹੋ ਗਿਆ। ਔਰ ਉਸ ਦੇ ਨਾਲ ਨਾਲ ਦੰਪਤੀ ਜਿਹੜਾ ਹੈ, ਦੋਵੇਂ ਪਰਿਵਾਰ ਦੇ ਮੈਂਬਰ ਜਿਹੜੇ ਹੈ, ਪਤੀ ਪਤਨੀ, ਉਹ ਵੀ ਇਸ ਅੱਗ ਦੇ ਵਿੱਚ, ਇਸ ਧਮਾਕੇ ਦੇ ਵਿੱਚ ਇੰਜਰਡ ਹੋਇਆ, ਜ਼ਖਮੀ ਹੋਇਆ, ਜਿਨ੍ਹਾਂ ਨੂੰ ਫਿਰੋਜ਼ਪੁਰ ਦੇ ਇੱਕ ਹਸਪਤਾਲ, ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਹੁਣ ਉੱਥੇ ਐਂਬੂਲੈਂਸ ਦੀਆਂ ਟੀਮਾਂ ਵੀ ਪਹੁੰਚ, ਐਂਬੂਲੈਂਸ ਪਹੁੰਚੀ ਹੈ, ਪੁਲਿਸ ਪਹੁੰਚੀ ਹੈ ਔਰ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਟੀਮਾਂ ਵੀ ਪਹੁੰਚੀਆਂ ਔਰ ਉਹਨਾਂ ਨੇ ਮੌਕੇ ਤੇ ਕਾਬੂ ਪਾਇਆ। ਪਰ ਇਸ ਘਟਨਾ ਦੇ ਵਿੱਚ ਸਾਰਾ ਇਲਾਕਾ ਜਿਹੜਾ ਉਹ ਇੱਕਦਮ ਸਹਿਮ ਦਾ ਮਾਹੌਲ ਬਣ ਗਿਆ, ਕਿਉਂਕਿ ਧਮਾਕਾ ਏਡਾ ਜ਼ਬਰਦਸਤ ਸੀ ਕਿ ਘਰ ਦੀਆਂ ਛੱਤਾਂ ਉੱਡ ਗਈਆਂ ਔਰ ਆਲੇ ਦੁਆਲੇ ਸਾਰੇ ਲੋਕਾਂ ਨਾਲ ਇੱਕ ਵਾਰ ਧਮਾਕੇ ਦੀ ਆਵਾਜ਼ ਸੁਣ ਕੇ ਸਹਿਮ ਗਏ ਸੀ, ਕਿਉਂਕਿ ਇਹ ਬਾਰਡਰ ਏਰੀਆ ਇਲਾਕਾ ਹੈ ਔਰ ਇਸ ਤਰ੍ਹਾਂ ਧਮਾਕੇ ਦੀ ਆਵਾਜ਼ ਆਉਣ ਨਾਲ ਲੋਕਾਂ ਦੇ ਵਿੱਚ ਸਹਿਮ ਪੈਦਾ ਹੋ ਗਿਆ। ਔਰ ਇਸ ਘਟਨਾ ਦੇ ਵਿੱਚ ਦੰਪਤੀ ਜਿਹੜੇ ਹੈ ਉਹ ਦੋਵੇਂ ਮੀਆਂ ਬੀਬੀ ਜਿਹੜੇ ਆ ਉਹ ਇੰਜਰਡ ਹੋਏ ਆ, ਜ਼ਖਮੀ ਹੋਏ ਆ, ਜਿਨ੍ਹਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਔਰ ਧਮਾਕਾ ਜਿਹੜਾ ਦੱਸਿਆ ਜਾ ਰਿਹਾ ਕਿ ਬਹੁਤ ਜ਼ਬਰਦਸਤ ਸੀ ਔਰ ਉਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਮਿਲੀ ਹੈ, ਹੁਣ ਪੁਲਿਸ ਮੌਕੇ ਤੇ ਪਹੁੰਚ ਕੇ ਜਿਹੜੀ ਹੈ ਉਹ ਜਾਂਚ ਕਰ ਰਹੀ ਹੈ। ਜੀ ਗੌਰਵ।
ਇੱਕ ਕੁਆਂਟੀਟੀ ਦਾ ਪਤਾ ਲੱਗਿਆ ਕਿ ਕਿੰਨੀ ਕੁਆਂਟੀਟੀ ਸੀ ਉੱਥੇ? ਜੇ ਦੋ ਛੱਤਾਂ ਉੱਡ ਗਈਆਂ ਤਾਂ ਫਿਰ ਇਹਦਾ ਮਤਲਬ ਪੋਟਾਸ਼ ਬਹੁਤ ਜ਼ਿਆਦਾ ਹੋਏਗੀ। ਤੁਸੀਂ ਦੁਕਾਨਦਾਰ ਦਾ ਜ਼ਿਕਰ ਕੀਤਾ, ਇਹ ਪੋਟਾਸ਼ ਕਿਉਂ ਰੱਖੀ ਗਈ ਸੀ, ਇਸ ਬਾਰੇ ਕੋਈ ਜਾਣਕਾਰੀ ਹੋਵੇ?
ਆ ਬਿਲਕੁਲ ਗੌਰਵ, ਇਹ ਪੋਟਾਸ਼ ਦੱਸਿਆ ਜਾ ਰਿਹਾ ਕਿ ਕਾਫੀ ਵੱਡੀ ਮਾਤਰਾ 'ਚ ਸੀ, ਕਿਉਂਕਿ ਜਿਹੜਾ ਧਮਾਕਾ ਹੋਇਆ ਉਸ ਦੇ ਨਾਲ ਦੋ ਘਰਾਂ ਦੀਆਂ ਛੱਤਾਂ ਹੀ ਉੱਡ ਗਈਆਂ ਔਰ ਆਲੇ ਦੁਆਲੇ ਜਿੰਨਾ ਵੀ ਸਮਾਨ ਪਿਆ ਸੀ ਘਰ ਦੇ ਵਿੱਚ ਉਹ ਵੀ ਸਾਰਾ ਸੜ ਕੇ ਰਾਖ ਹੋ ਗਿਆ। ਇਸ ਤੋਂ ਇਹ ਜ਼ਾਹਿਰ ਕੀਤਾ ਜਾ ਸਕਦਾ ਕਿ ਵੱਡੀ ਮਾਤਰਾ ਦੇ ਵਿੱਚ ਦੁਕਾਨਦਾਰ ਨੇ ਘਰ ਦੇ ਵਿੱਚ ਪੋਟਾਸ਼ ਰੱਖਿਆ ਸੀ, ਕਿਉਂਕਿ ਲੋਕ ਹੁਣ ਇਸ ਪੋਟਾਸ਼ ਦਾ ਇਸਤੇਮਾਲ ਕਰਦੇ ਆ ਔਰ ਕਿਤੇ ਨਾ ਕਿਤੇ ਅਣਸੁਖਾਵੀਂ ਘਟਨਾ ਘਟਦੀਆਂ ਨੇ ਔਰ ਇਸ ਪੋਟਾਸ਼ ਦੇ ਨਾਲ ਧਮਾਕਾ ਕਰਦੇ ਆ, ਪਟਾਕੇ ਚਲਾਉਂਦੇ ਆ ਔਰ ਇਸ ਪਟਾਕਿਆਂ ਦੇ ਦੀਵਾਲੀ ਦੇ ਪਰਵ ਨੂੰ ਲੈ ਕੇ ਜਿਹੜਾ ਲੋਕਾਂ ਨੇ, ਦੁਕਾਨਦਾਰਾਂ ਨੇ ਪੋਟਾਸ਼ ਆਪਣੇ ਘਰ ਦੇ ਵਿੱਚ ਜਮ੍ਹਾਂ ਕੀਤਾ ਹੋਇਆ ਔਰ ਉਸ ਨੂੰ ਵੇਚਿਆ ਜਾ ਰਿਹਾ ਸੀ। ਪਰ ਇਹ ਘਟਨਾ ਘਟਣ ਤੋਂ ਬਾਅਦ ਹੁਣ ਪੁਲਿਸ ਉੱਥੇ ਪਹੁੰਚੀ ਹੈ ਔਰ ਇਸ ਜਾਂਚ ਕੀਤੀ ਜਾ ਰਹੀ ਹੈ ਕਿ ਕਿੰਨੀ ਮਾਤਰਾ ਦੇ ਵਿੱਚ ਇੱਥੇ ਪੋਟਾਸ਼ ਰੱਖਿਆ ਗਿਆ ਸੀ ਔਰ ਇਸ ਦੁਕਾਨਦਾਰ ਨੇ ਕਿੱਥੋਂ ਲਿਆਂਦਾ ਸੀ। ਜੀ ਗੌਰਵ।
ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਤਾਂ ਪੋਟਾਸ਼ ਨੂੰ ਲੈ ਕੇ ਇਨਕੁਆਇਰੀ ਤਾਂ ਬਣਦੀ ਹੈ, ਪਰ ਫਿਲਹਾਲ ਦੀ ਜੋ ਇਸ ਪੂਰੇ ਮਾਮਲੇ ਦੇ ਵਿੱਚ ਖਬਰ ਉਹ ਇਹ ਹੈ ਕਿ ਜ਼ਰੂਰ ਇਨਵੈਸਟੀਗੇਸ਼ਨ ਦਾ ਪਾਰਟ ਬਣ ਗਿਆ ਕਿ ਆਖਰ ਉੱਥੇ ਇੰਨੀ ਪੋਟਾਸ਼ ਕਿਉਂ ਸੀ ਔਰ ਹਾਦਸਾ ਵਾਪਰਿਆ, ਪਤੀ ਪਤਨੀ ਜ਼ਖਮੀ ਹੋਏ ਨੇ ਔਰ ਘਰ ਦੀਆਂ ਤਸਵੀਰਾਂ ਵੀ ਬਹੁਤ ਕੁਝ ਕਹਾਣੀ ਨੂੰ ਬਿਆਨ ਕਰ ਰਹੀਆਂ ਨੇ।